ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ।
ਜੱਗੇ ਸਾਰੇ ਨੂੰ ਕੈਮਰਾ ਮਾਰ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਇਹ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਛੇ ਸੱਤ ਨਗ। ਆਪਾਂ ਪਹੁੰਚੇ ਹਾਂ ਵੀਰ ਬਗੀਚੇ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਤੇ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਵੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੇ?
ਕਿਰਪਾ ਵਾਹਿਗੁਰੂ ਜੀ, ਤੁਸੀਂ ਸੁਣਾਓ?
ਕਿਰਪਾ ਚਾਹੀਦੀ ਮਹਾਰਾਜ ਦੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੰਡੀ ਵਾਲਾ ਮਾਹੌਲ ਚਾਲ ਬਣਾਇਆ ਫੇਰ ਅੱਜ।
ਹਾਂਜੀ, ਮੰਡੀ ਵਾਲਾ ਅੱਜ ਫਿਰ ਬਾਬੇ ਸ਼ਹੀਦਾਂ ਸਾਹਿਬ ਗਏ ਹਨਾ, ਐਤਵਾਰ ਪੱਕਾ ਜਾਈਦਾ।
ਹਾਂਜੀ ਹਾਂਜੀ। ਜਾਈਦਾ ਜੀ। ਤੇ ਚਲੋ ਜਾਣਾ ਵੀ ਚਾਹੀਦਾ ਹਨਾ, ਤੇ ਦਰਸ਼ਨ ਮੇਲੇ ਕਰਦੇ ਆਏ।
ਠੀਕ ਆ, ਠੀਕ ਆ। ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ ਚਾਹੀਦਾ, ਗੁਰੂ ਘਰ ਦੇ ਜ਼ਰੂਰੀ ਆ।
ਚਲੋ ਵਧੀਆ, ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਸਾਰਿਆਂ ਭਰਾਵਾਂ ਨੂੰ।
ਬਿਲਕੁਲ ਬਿਲਕੁਲ। ਉਦਾਂ ਵੀ ਹੁਣ ਸ਼ਹੀਦੀ ਦਿਹਾੜੇ ਚੱਲ ਪਏ ਹਨਾ।
ਤੇ ਹਾਂਜੀ ਹਾਂਜੀ ਹਾਂਜੀ।
ਹਾਂ, ਚਲੋ ਵਧੀਆ ਏ।
ਤੇ ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੇ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਈ।
ਠੀਕ ਆ ਜੀ, ਤੇ ਇੱਧਰੋਂ ਕਰ ਲਈਏ ਸ਼ੁਰੂਆਤ ਜੀ।
ਜਿੱਧਰੋਂ ਮਰਜ਼ੀ ਭਾਜੀ ਕਰ ਲਓ, ਵੇਖ ਲਓ, ਸਾਰੇ ਪਾਸੇ ਮਾਲ ਹੀ ਮਾਲ ਆ।
ਠੀਕ ਆ ਠੀਕ ਆ। ਲਓ ਜੀ, ਛੇ ਤੋਂ ਸੱਤ ਨਗ ਦਿਖਾਉਣੇ ਸੂਏ ਸਵਾਏ ਸਾਰੇ ਭਾਜੀ।
ਹਾਂ, ਸਾਰੇ ਭਾਜੀ, ਇੱਕ ਇੱਕ ਮੈਂ ਸੂਣ ਵਾਲੀ ਆ, ਬਾਕੀ ਸਾਰਾ ਹੀ ਮਾਲ ਸੂਇਆ ਏ।
ਠੀਕ ਆ ਜੀ। ਠੀਕ ਆ ਠੀਕ ਆ। ਲਓ ਜੀ, ਸੋਇਆ ਸਵਾਇਆ ਦਿਖਾਵਾਂਗੇ। ਤੇ ਪਹਿਲੇ ਨੰਬਰ ਤੇ ਬਾਈ ਦੱਸਿਓ ਝੋਟੀ ਦੇ ਬਾਰੇ।
ਇਹ ਭਾਜੀ ਇਹ ਪਰਸੋਂ ਦੀ ਸੂਈ ਜੇ, ਤੇ ਇਹਦੇ ਮਗਰ ਮੇਰੇ ਨਾਲ ਕੱਟੀ ਆ ਨਾ, ਇਹਦੇ ਮਗਰ ਕੱਟੀ ਜੇ, ਤੇ ਨੌ ਦਸ ਕਿਲੋ ਸਟਾਰਟਿੰਗ ਬੋਲਾ ਇਹਦੇ ਥੱਲੇ।
ਅੱਛਾ ਜੀ। ਠੀਕ ਹੈ ਜੀ। ਠੀਕ ਆ ਠੀਕ ਆ। ਲਓ
ਠੀਕ ਆ, ਰਾਜਵੀਰ ਖੋਲ ਕੇ ਵਿਖਾ।
ਲਓ, ਦੂਜਾ ਸੂਆ।
ਹਾਂ, ਦੂਜਾ ਸੂਆ ਭਾਜੀ।
ਠੀਕ ਆ। ਲਓ ਜੀ, ਦੂਜਾ ਸੂਆ ਸੂਈ ਜੇ।
ਇਹ ਵੀਰ ਜੀ ਸਵੇਰੇ ਇਹਨਾਂ ਦੀ ਚਵਾਈ ਹੁੰਦੀ ਜੇ ਸਾਢੇ ਛੇ ਤੋਂ ਸੱਤ ਵਜੇ ਤੱਕ।
ਅੱਛਾ ਜੀ।
ਹਾਂ, ਕੋਈ ਵੀਰ ਇਹ ਨਾ ਸਮਝੇ ਵੀ ਕੋਈ ਟਾਈਮ ਲਾਇਆ ਇਹਨਾਂ ਨੂੰ, ਕੋਈ ਨਹੀਂ, ਇੱਕ ਮਿੰਟ ਦਾ ਟਾਈਮ ਨਹੀਂ ਜੇ।
ਠੀਕ ਆ ਠੀਕ ਆ ਠੀਕ ਆ। ਇਹ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਭਾਜੀ ਬਾਰਾਂ ਤੇ ਪਲੱਸ ਹੀ ਜਾਣੀ ਆ ਤੁਹਾਡੀ, ਦੂਜਾ ਸੂਆ ਜੇ।
ਅੱਛਾ ਜੀ। ਠੀਕ ਆ ਜੀ।
ਹਾਂਜੀ,
ਲਓ ਜੀ, ਐਚ ਐਫ ਗਾਂ ਵਰਗਾ ਹੀ ਚੱਡਾ ਲੱਗਾ ਪਿਆ ਜੇ, ਤੇ ਥਣ ਵੀ ਚਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਕਰਮਾਂ ਵਾਲੀ ਨੂੰ। ਦੂਜਾ ਸੂਆ ਸੂਈ ਜੇ।
ਮੋੜ ਲਾ
ਤੇ ਇਸ ਟਾਈਮ ਜਿਹੜਾ ਅੱਠ ਤੋਂ ਨੌ ਲੀਟਰ ਬੋਲਾ ਹੀ ਬੋਲਾ ਸਟਾਰਟ ਆ, ਤੇ ਸਿਰਫ ਸੂਈ ਨੂੰ ਦੋ ਤੋਂ ਤਿੰਨ ਦਿਨ ਹੋਏ ਆ। ਤੇ ਲਾਗੇ ਤੋਂ ਵੀ ਆਪਾਂ ਜ਼ਰੂਰ ਚੈੱਕ ਕਰਾਵਾਂਗੇ ਤੁਹਾਨੂੰ। ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਦੇ।
ਜੱਗੇ ਵੀਰੇ, ਮੰਨ ਲਓ ਕੋਈ ਇਹਨੂੰ ਟਾਈਮ ਨਹੀਂ ਆ।
ਅੱਛਾ ਜੀ।
ਹਾਂ, ਬੰਦੀ ਬੜੀ ਆ।
ਠੀਕ ਆ ਠੀਕ ਆ ਜੀ।
ਹਾਂਜੀ
ਲਓ ਜੀ, ਕੋਈ ਚੰਗੀ ਸਾਂਭ ਵਾਲਾ ਭਰਾ ਖੜੇ, ਬਾਕੀ ਦੁੱਧ ਚੰਗਾ ਕੱਢੀ ਜਾਊਗੀ। ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਬਾ ਕਮਾਲ ਆ। ਇਹ ਨਾੜਾਂ ਵੀ ਜਿਹੜੀਆਂ ਐਨ ਜਾਲ ਵਿਛਿਆ ਪਿਆ ਦੋਵਾਂ ਸਾਈਡਾਂ ਤੇ ਹੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਮੁੱਲ ਕਰਨਾ ਰਾ ਭਾਜੀ ਯਾਰ?
ਜੱਗੇ ਵੀਰ, ਮੁੱਲ ਆਪਾਂ ਬਿਲਕੁਲ ਛੋਟੇ ਪਾਉਣੇ ਆ, ਤੁਹਾਨੂੰ ਪਤਾ ਆਪਾਂ ਨੂੰ ਹੁੰਦਾ ਮਾਲ ਲਈਏ ਤੇ ਵੇਚੀ ਜਾਈਏ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਠੀਕ ਹੈ ਕਿ ਗਲਤ ਆ?
ਨਹੀਂ, ਸਹੀ ਗੱਲ ਆ ਜੀ।
ਮਾਲ ਮੁੱਲ ਬਿਲਕੁਲ ਜਾਇਜ਼ ਪਾ ਦੇਣੇ ਆ।
ਅੱਛਾ ਜੀ।
ਮੁੱਲ ਨੱਬੇ ਹਜ਼ਾਰ ਦੇ ਦਈਏ ਭਾਜੀ।
ਨੱਬੇ ਦੀ ਕਰ ਦਈਏ, ਹਾਂ ਨਾ ਵਾਲੇ ਕਰੀ ਜਾਈਏ ਆਪਾਂ।
ਹਾਂਜੀ, ਪਚਾਸੀ ਦੀ ਦੇ ਦਈਏ।
ਕਰ ਦੋ ਜੈਸ ਨੂੰ ਹੀ।
ਹਾਂ ਨਾ ਹੀ ਲਾਸਟ ਬਿਆਸੀ ਹਜ਼ਾਰ ਚੋਂ ਸੌ ਰੁਪਈਆ ਛੋਟ ਹੀ।
ਹਾਂਜੀ। ਠੀਕ ਆ। ਲਓ ਜੀ, ਬਿਆਸੀ ਹਜ਼ਾਰ ਦੇ ਵਿੱਚੋਂ ਸੌ ਰੁਪਿਆ ਛੋੜ ਹੀ ਬਾਈ ਕਹਿੰਦਾ ਕਿ ਕਰਾਂਗੇ ਜੀ।
ਹਾਂਜੀ ਹਾਂਜੀ ਹਾਂਜੀ
ਚੱਡੇ ਤੇ ਨਾੜਾਂ ਨੂੜਾਂ ਦਾ ਦੋਵਾਂ ਸਾਈਡਾਂ ਤੇ ਜਾਲ ਵਿਛਿਆ ਪਿਆ ਵਾ, ਤੇ ਪਿੱਛੇ ਵੀ ਕੱਟੀ ਆ ਗਈ ਇਹਦੇ।
ਹਾਂਜੀ ਹਾਂਜੀ। ਵੇਖੋ ਵੀਰ ਜੀ, ਨੀਲੀ ਰਾਵੀ ਦੀ
ਲਓ ਜੀ, ਦੂਜੇ ਨੰਬਰ ਤੇ ਨੀਲੀ ਰਾਵੀ ਆ ਗਈ।
ਬੱਚੇ ਬਾਅਦ ਚ ਵਿਖਾ ਦਿਓ, ਕੋਈ ਨਹੀਂ।
ਠੀਕ ਹੈ ਜੀ।
ਇਹ ਵੇਖੋ ਨੀਲੀ ਰਾਵੀ ਤੇ ਸੂਈ ਨੂੰ ਆਪਣੀ ਇਹ ਇਹ ਬੂਸ਼ੀ ਦੇ ਜੇ, ਇਹਨੂੰ ਸੂਈ ਨੂੰ ਮੰਨ ਲਓ ਅੱਜ ਹੈਗੀ ਆ ਬਾਈ ਤਰੀਕ, ਚੌਵੀ ਤਰੀਕ ਨੂੰ ਮਹੀਨਾ ਹੋਣਾ ਇਹਨੂੰ ਪਰਸੋਂ ਨੂੰ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਅੱਜ ਅਠਾਈ ਦਿਨ ਸੂਈ ਨੂੰ, ਇਹ ਗਰੰਟਡ ਲਿਖਾ ਕੇ ਕੋਈ ਵੀਰ ਲੈ ਜੇ।
ਠੀਕ ਹੈ ਜੀ। ਠੀਕ, ਕਿੰਨਾ ਦੁੱਧ?
ਤੇ ਨੌਂ ਕਿਲੋ ਦੁੱਧ ਜੇ ਲੀਟਰ ਵਾਲਾ।
ਠੀਕ ਹੈ ਜੀ, ਨੌਂ ਕਿਲੋ ਜਿਹੜਾ ਦੁੱਧ ਤਿਆਰ ਆ।
ਹਾਂਜੀ, ਤੇ ਨੀਲੀ ਰਾਵੀ ਦੀ ਜੇ ਮੈਂ ਮੈਂ ਬਹੁਤ ਚੰਗੀ ਜੇ।
ਚੱਡਾ ਚੁੱਡਾ ਇਹਦਾ ਵੀ ਫੁੱਟਬਾਲ ਵਰਗਾ ਵਾ। ਇਹ ਸੂਆ ਕਿੰਨਵਾਂ ਸੂਈ ਭਾਜੀ?
ਸੂਆ ਭਾਜੀ ਤੀਸਰਾ ਸੂਈ ਜੇ।
ਠੀਕ ਆ ਜੀ।
ਹਾਂਜੀ,
ਲਓ ਜੀ, ਸੂਆ ਤੀਸਰਾ ਸੂਈ, ਜਿਹੜਾ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਬਣਦੀ ਬੜੀ ਜੱਗੇ ਵੀਰ, ਇਸ ਤਰ੍ਹਾਂ ਭਾਵੇਂ ਥੱਲੇ ਬਹਿ ਜਾਓ ਇਹਦੀ, ਏਡੀ ਸੀਲ ਆ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਨੀਲੀ ਰਾਵੀ ਦੀ ਆ ਗਈ। ਕੱਦ ਕੁੱਦ ਵੀ ਚੰਗਾ ਤੇ ਹੈ ਵੀ ਸਿੰਗਲ ਹੱਡੀ ਆ। ਤੇ ਸੂਈ ਨੂੰ ਕੋਈ ਅਠਾਈ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਚੱਡਾ ਤੁਸੀਂ ਵੇਖ ਸਕਦੇ ਜੇ, ਐਨ ਫੁੱਟਬਾਲ ਵਰਗਾ ਬਣਿਆ ਪਿਆ ਕਰਮ ਵਾਲੀ ਦਾ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜੂ ਤੇ ਦੁੱਧ ਇਹ ਵੀ ਚਲੋ ਚੰਗਾ ਕੱਢ ਜੂਗੀ।
ਵੇਖ ਜੱਗੇ ਵੀਰ, ਬਿੱਲੀ ਮੈਂ ਆ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਪਿਓਰ ਨੀਲੀ ਰਾਵੀ ਦੀ ਆ ਗਈ ਜੇ, ਵੇਖ ਸਕਦੇ ਤੁਸੀਂ।
ਪਿਓਰ ਨੀਲੀ ਰਾਵੀ।
ਤੇ ਸੂਆ ਜਿਹੜਾ ਤੀਸਰਾ ਸੂਈ ਆ ਕਰਮ ਵਾਲੀ। ਕਿੰਨਾ ਕਰ ਜੂ ਤੁਹਾਡੇ ਹਿਸਾਬ ਨਾਲ ਦੁੱਧ ਵੀਰ ਜੀ?
ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਚਵਾਈ ਜਾਣਾ ਇਹਨੇ।
ਅੱਛਾ ਜੀ।
ਹਾਂ, ਕਿਉਂਕਿ ਬੱਚਾ ਮਰਨ ਕਰਕੇ ਥੋੜੇ ਦਿਨ ਜ- ਦਿਲ ਨਹੀਂ ਲਾਇਆ ਮੈਂ ਨੇ।
ਠੀਕ ਹੈ ਜੀ।
ਬਾਕੀ ਉਹਦਾ ਸੀਲ ਠੰਡੀ ਬੜੀ, ਹੁਣ ਭਾਵੇਂ ਡਰੇ, ਉਹਦਾ ਸੀਲ ਠੰਡੀ ਬਹੁਤ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਆ ਵੇਖੋ, ਐਵੇਂ ਭੋਲੀ ਵੀਰ ਜੀ, ਆ ਵੇਖੋ, ਆ ਬਹੁਤ ਭੋਲੀ ਆ।
ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ ਵਾ। ਇਹਦਾ ਕਿੰਨਾ ਮੁੱਲ ਭਾਜੀ?
ਭਾਜੀ ਇਹਦਾ ਮੁੱਲ ਜੇ ਪੈਂਹਠ, ਸੱਠ ਦੀ ਦੇ ਦਈਏ, ਛੱਡ ਦੋ ਆ ਵੀ ਖੋਜੇ ਸਤਵੰਜਾ ਦੀ ਹਾਂ ਨਾ ਹੀ।
ਅੱਛਾ ਜੀ। ਛੱਡ ਦਈਏ ਹੋਰ? ਦੋ ਛੱਡ ਦਈਏ? ਹਾਂਜੀ। ਲਓ ਜੀ, ਇੱਕ ਹਜ਼ਾਰ ਹੋਰ ਬਾਈ ਨੇ ਛੱਡਤਾ ਜੇ, ਸਤਵੰਜਾ ਹਜ਼ਾਰ ਦੀ ਹਾਂ ਨਾ ਹੀ ਬਾਈ ਕਹਿੰਦਾ ਕਿ ਦਿਆਂਗੇ, ਬਿਲਕੁਲ ਨਾਰਮਲ ਰੇਟ ਆ।
ਹਾਂ ਹਾਂਜੀ ਹਾਂਜੀ ਇਧਰ ਵੇਖੋ ਭਾਜੀ, ਮੀਣੀ ਮੈਂ
ਤੇ ਜੇ ਨੰਬਰ ਤੇ ਮੀਣੀ ਆ ਗਈ, ਇਹ ਵੀ ਨੀਲੀ ਰਾਵੀ ਦੀ ਜੇ।
ਇਹਨੂੰ ਤੀਜਾ ਚੌਥਾ ਦਿਨ ਜੇ ਸੂਈ ਨੂੰ, ਨੌ ਦਸ ਕਿਲੋ ਇਹਦੇ ਥੱਲੇ ਬੋਲਾ ਸਟਾਰਟਿੰਗ ਹੀ ਜੀ, ਬਿਲਕੁਲ।
ਅੱਛਾ ਜੀ। ਠੀਕ ਆ। ਲਓ ਜੀ, ਨੌਂ ਤੋਂ ਦਸ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਇਹਦੇ ਕੋਲ ਵੀ ਕਰਮ ਵਾਲੀ ਦੇ।
ਸਿੰਘਾਂ ਵਾਲਾ ਵੀਰ ਕੋਈ ਆਇਆ ਨਹੀਂ ਹਜੇ, ਕੱਲ ਨੂੰ ਆਉਣਾ, ਸਿੰਘ ਬਣਾ ਲਾਂਗੇ, ਬਿਲਕੁਲ ਛੋਟੇ ਛੋਟੇ ਹੋ ਜਾਣਗੇ।
ਅੱਛਾ ਜੀ। ਠੀਕ ਆ ਜੀ।
ਹਾਂਜੀ, ਉਹਨੂੰ ਕਿਹਾ ਇਹਦੇ ਉਹਦਾ ਟਾਈਮ ਨਹੀਂ ਲੱਗਾ ਵਿਚਾਰੇ ਦਾ।
ਲਓ ਜੀ, ਸਿੰਗ ਸੁੰਗ ਬਾਈ ਕਹਿੰਦਾ ਕਿ ਕਰਾ ਕੇ ਦਿਆਂਗੇ ਸੈੱਟ। ਸਿੰਗ ਚਲੋ ਥੋੜਾ ਜਿਹਾ ਵੱਡਾ ਆ ਗਿਆ ਵਾ, ਬਾਕੀ ਛੋਟੇ ਹੋ ਗਏ ਤੇ ਫੱਬਾਂ ਦਾ ਵੀ ਨਹੀਂ।
ਹਾਂਜੀ, ਮੀਣੀ ਆ ਭਾਜੀ।
ਠੀਕ ਹੈ ਜੀ।
ਹਾਂਜੀ, ਵੇਖੋ ਥੱਲਾ ਵੇਖੋ ਝੋਟੀ ਦਾ।
ਇਹ ਕਿੰਨਵਾਂ ਸੂਆ ਸੂਈ ਭਾਜੀ?
ਭਾਜੀ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਠੀਕ ਆ।
ਅੱਛਾ ਜੀ।
ਆਪਣੇ ਕਿਹੜੇ ਘਰ ਦੀਆਂ, ਜਿਸ ਤਰ੍ਹਾਂ ਸਾਨੂੰ ਤੀਜੇ ਦੱਸਿਆ ਸੀ, ਆਪਾਂ ਤੀਜੇ ਕਹਿ ਦਿੰਦੇ, ਜੇ ਕੋਈ ਚੌਥੇ ਕਹਿ ਦੂ ਚੌਥੇ ਸਮਝ ਲੈ।
ਠੀਕ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਬਾ ਕਮਾਲ ਲੱਗਾ ਇਹਨੂੰ, ਐਨ ਐਚ ਐਫ ਗਾਂ ਵਰਗਾ ਚੱਡਾ ਲੱਗਾ ਵਾ।
ਬਾਕੀ ਕੋਰੀ ਆ, ਵੇਖੋ ਥੱਲਾ ਵੇਖੋ ਤੁਸੀਂ। ਫਿਰ ਚਵਾਈ ਜੱਗੇ ਵੀਰ ਇਹਨੂੰ ਹੱਦੋਂ ਹੀ ਵੱਧ ਆ।
ਅੱਛਾ ਜੀ।
ਹਾਂ,
ਲਓ ਜੀ, ਚਵਾਈ ਚੂਈ ਦੀ ਜਿਹੜੀ ਐਨ ਇੱਕ ਨੰਬਰ ਆ ਤੇ ਵੇਖ ਸਕਦੇ ਜੇ, ਕੱਦ ਕੁੱਦ ਵੀ ਚੰਗਾ ਵਾ ਤੇ ਥੱਲੇ ਜਿਹੜਾ ਐਨ ਬਲੈਡਰ ਹੀ ਬੱਧਾ ਪਿਆ ਕਰਮ ਵਾਲੀ ਨੇ।
ਵੇਖੋ ਥੱਲਾ ਵੇਖੋ ਇਹਦਾ। ਅਜੇ ਇਹਨੂੰ ਕੋਈ ਟਾਈਮ ਲੱਗਾ ਹੋਵੇ ਨਾ ਕਿਤੇ, ਮੇਰੇ ਹਿਸਾਬ ਨਾਲ ਹੋਰ ਫੁੱਟ ਫੁੱਟ ਪਛਾਣ ਹੋਵੇ।
ਬਾ ਕਮਾਲ ਆ ਚੱਡਾ ਚੁੱਡਾ। ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਕਿੰਨਾ ਦਸ ਲੀਟਰ ਤਿਆਰ?
ਇਹਦੇ ਦਸ ਹੀ ਆ, ਤੁਸੀਂ ਨੌ ਲਾ ਲਓ, ਹੈ ਦਸ ਹੀ ਆ,
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਨੌਂ ਲੀਟਰ ਜਿਹੜਾ ਜੇ ਬੌਲਾ ਹੀ ਬੌਲਾ ਤਿਆਰ ਜੇ।
ਨੌ ਤੋਂ ਪਲੱਸ ਹੀ ਆ।
ਅੱਛਾ ਜੀ।
ਹਾਂਜੀ, ਤੇ ਬੱਚਾ ਵੇਖੋ ਇਹਦਾ ਬੂਰਾ ਹੀ ਬੂਰਾ ਜਵਾਕ ਆ ਗਿਆ ਜੀ।
ਠੀਕ ਹੈ ਜੀ। ਆਹ ਵਾਲਾ ਜਵਾਕ ਆ ਗਿਆ ਜੇ, ਮੇਲ ਕਾਫ ਆ ਗਿਆ ਜੇ ਪਿੱਛੇ, ਬਿਲਕੁਲ ਤਾਜ਼ਾ ਬੱਚਾ।
ਹਾਂਜੀ,
ਤੇ ਕੀ ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ ਇਹਦਾ ਹੈਗਾ ਜੇ ਪਝੱਤਰ ਤੇ ਬਹੱਤਰ ਦੀ ਦੇ ਦਈਏ।
ਅੱਛਾ ਜੀ। ਕਰ ਦਈਏ ਪੂਰੇ ਦੀ ਫਿਰ?
ਜਾਣ ਦੋ ਵੀਰ ਜੀ, ਹੋਰ ਯਾਰ ਛੱਡ ਦਾਂਗੇ।
ਲਓ ਜੀ, ਉਣੱਤਰ ਹਜ਼ਾਰ ਦੀ ਹੋ ਗਈ ਜੇ, ਬਿਲਕੁਲ ਜਿਹੜਾ ਇਹਦਾ ਵੀ ਨਾਰਮਲ ਰੇਟ ਆ।
ਹਾਂਜੀ ਹਾਂਜੀ, ਰੇਟ ਬਿਲਕੁਲ ਨਿੱਕੇ ਵੀਰ ਪਾਉਣੇ ਆ, ਠੀਕ ਆ।
ਠੀਕ ਆ, ਠੀਕ ਆ ਜੀ। ਤੇ
ਤੇ ਇੱਧਰ ਵੀ ਵੇਖੋ, ਬਲੈਡ ਦੀ ਬਣਾਇਆ ਜੇ ਥੱਲੇ ਇਹਨੇ ਵੀ।
ਠੀਕ ਆ ਜੀ। ਇਹ ਕਿੰਨਵਾਂ ਸੂਆ ਸੂਈ ਜੇ?
ਵੀਰ ਜੀ, ਇਹ ਤੀਜਾ ਸੂਆ ਸੂਈ ਜੇ।
ਅੱਛਾ ਜੀ।
ਬਿਲਕੁਲ ਵੇਖੋ ਝੋਟੀ ਆ, ਵੇਖੋ ਰਾਜੂ ਖੋਲ ਕੇ ਵਿਖਾ।
ਠੀਕ ਹੈ।
ਇਹ ਇਹਦੇ ਥੱਲੇ ਵੀ ਨੌ ਦਸ ਕਿਲੋ ਸਟਾਰਟਿੰਗ ਹੀ ਆ ਬੋਲਾ ਜਿਹਾ।
ਅੱਛਾ ਜੀ।
ਇਹਨੂੰ ਤੀਜਾ ਚੌਥਾ ਦਿਨ ਜੇ ਸੂਈ ਨੂੰ।
ਠੀਕ ਆ, ਠੀਕ ਆ।
ਆਹ ਤਾਂ ਚਵਾਈ ਕਹਿੰਦੀ ਮੈਨੂੰ ਹੀ ਲੱਗੀ ਭਾਜੀ।
ਠੀਕ ਆ। ਲਓ ਜੀ, ਨੌ ਦਸ ਲੀਟਰ ਜਿਹੜਾ ਬੌਲਾ ਇਹਦੇ ਕੋਲ ਵੀ ਤਿਆਰ ਆ। ਇਹਦੇ ਪਿੱਛੇ ਜਵਾਕ?
ਇਹਦੇ ਪਿੱਛੇ ਮੇਰੇ ਸਾਹ ਨਾਲ ਕੱਟਾ ਜੇ।
ਠੀਕ ਠੀਕ ਆ ਜੀ।
ਕੱਟੀ ਕੱਟੀ ਇਹਦੇ ਮਗਰ ਉਹ ਪਰਲੀ ਕੱਟੀ ਆ ਕਾਲੀ।
ਫੀ ਅੱਛਾ ਜੀ, ਦਿਖਾ ਦਿੰਦੇ। ਚੱਲ ਫੀਮੇਲ ਕਾਫ ਜੀ ਇਹਦੇ ਪਿੱਛੇ।
ਬੱਚੇ ਸਾਰੇ ਵਿਖਾ ਦਾਂਗੇ। ਬੱਚੇ ਬ- ਬਿਲਕੁਲ ਭਾਜੀ ਨਾੜੂ ਤੇ ਹੋਣਗੇ ਸਾਰੀਆਂ ਦੇ।
ਅੱਛਾ ਜੀ। ਠੀਕ ਆ, ਠੀਕ ਆ।
ਹਾਂ, ਉਹਦੀ ਭੂਸ਼ੀ ਆ, ਬਾਕੀਆਂ ਦੇ ਬੱਚੇ ਨਾੜੂ ਤੇ। ਵੇਖੋ ਭਾਜੀ ਇਹ ਵੀ।
ਠੀਕ ਆ, ਠੀਕ ਆ, ਠੀਕ ਆ ਜੀ।
ਆਪਾਂ ਨਾ ਕਈ ਵੀਰ ਮੈਨੂੰ ਕਹਿੰਦੇ ਆ ਵੀ ਨਹਾ ਕੇ ਵੀਡੀਓ, ਮੈਂ ਜਿਹੜਾ ਜਿਹੜਾ ਪਸ਼ੂ ਉਦੋਂ ਵੇਖ ਪੈਣਾ ਸੀ।
ਹਾਂਜੀ। ਠੀਕ ਹੈ, ਠੀਕ ਹੈ।
ਸਹੀ ਠੀਕ ਆ ਕਿ ਨਹੀਂ?
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਨਹਾਉਣ ਦੀ ਲੋੜ ਹੀ ਨਹੀਂ ਆ, ਠੰਡ ਬਹੁਤ ਜ਼ਰੀ ਆ।
ਨਹੀਂ, ਨਾਲੇ ਠੰਡ ਠੁੰਡ ਆ। ਚਲੋ ਲਓ ਜੀ, ਚੱਡਾ ਚੁੱਡਾ ਇਹਦਾ ਵੀ ਬਾ ਕਮਾਲ, ਜੈਡ ਬਲੈਕ ਆ ਗਈ ਜੇ।
ਤੇ ਆ ਵੇਖ ਲਓ, ਆਪਾਂ ਰੱਸਾ ਵੀ ਨਹੀਂ ਪਾਈਦਾ। ਵੇ ਜੱਗੇ ਵੀਰ, ਇੱਧਰ ਵੇ ਪੂਛ ਤੱਕ ਰ- ਵੇਖੋ ਥੱਲਾ ਵੇਖੋ,
ਠੀਕ ਆ, ਠੀਕ ਆ ਜੀ। ਲਓ ਜੀ, ਚੱਡਾ ਜਿਹੜਾ ਇਹਦਾ ਵੀ ਬਾ ਕਮਾਲ ਤੇ ਨਾੜਾਂ ਨੂੜਾਂ ਇਹਦੇ ਵੀ ਚੱਡੇ ਤੇ ਕਾਫੀ ਆ ਗਈਆਂ ਵਾ।
ਵੇਖੋ ਭਾਜੀ,
ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਵਾ।
ਬਿਲਕੁਲ ਝੋਟੀ ਮੈਂ ਆ।
ਇਹ ਕਿੰਨਾ ਕੁ ਭਾਜੀ ਕਰ ਜੂਗੀ?
ਇਹ ਭਾਜੀ ਬਾਰਾਂ ਕਿਲੋ ਆਰਾਮ ਨਾਲ ਦੇ ਦੂਗੀ।
ਅੱਛਾ ਜੀ।
ਫੇਰ ਮੰਨ ਲਾ ਨਜ਼ਾਰੇ ਬੰਨੀ ਜਾਊਗੀ ਤੇ।
ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੀ ਜਾਊਗੀ ਕਰਮ ਵਾਲੀ।
ਵੇਖੋ ਭਾਜੀ, ਵੇਖੋ ਚੱਡ ਵੇਖੋ,
ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ।
ਅੱਖਾਂ ਵਾਲਾ ਚੱਡਾ ਇਹਨੂੰ।
ਠੀਕ ਹੈ ਜੀ। ਇਹਦਾ ਮੁੱਲ ਭਾਜੀ?
ਹਾਂਜੀ, ਇਹਦਾ ਮੁੱਲ ਪਚਾਸੀ ਭਾਜੀ, ਅੱਸੀ ਦੇ ਦਈਏ।
ਅੱਛਾ ਜੀ। ਛੱਡ ਦਈਏ ਵੀ ਅੱਸੀ ਚੋਂ ਫਿਰ ਦੋ।
ਕਿੰਨੇ? ਦੋ ਤਿੰਨ ਹੀ ਛੱਡੀਏ, ਸਤੱਤਰ ਦੀ ਹਾਂ ਨਾ ਹੀ।
ਹਾਂਜੀ। ਸਤੱਤਰ ਦੀ। ਠੀਕ ਹੈ। ਲਓ ਜੀ, ਸਤੱਤਰ ਹਜ਼ਾਰ ਦੀ ਹਾਂ ਨਾ ਹੀ ਬਾਈ ਕਹਿੰਦਾ ਕਿ ਦਿਆਂਗੇ। ਚੱਡਾ ਚੁੱਡਾ ਇਹਦਾ ਵੀ ਕਰਮ ਵਾਲੀ ਦਾ ਚੰਗਾ। ਬਾਕੀ ਨੰਬਰ ਵਾਈਜ਼ ਤੁਸੀਂ ਵੀਰ ਨਾਲ ਗੱਲਬਾਤ ਕਰੀ ਜਾਇਓ।
ਭਾਜੀ ਆ ਮੈਂ ਦੀ ਸੋਲਾਂ ਕਿਲੋ ਦੀ ਗਰੰਟੀ ਨਾਲ ਦਵਾਂਗੇ।
ਅੱਛਾ ਜੀ।
ਆ ਜਿਹੜੀ ਮੈਂ ਨਾ, ਜਿਹੜਾ ਮਰਜ਼ੀ ਵੀਰ ਲੈ ਜੇ, ਸੋਲਾਂ ਕਿਲੋ ਦੀ ਲਿਖ ਕੇ ਗਰੰਟੀ ਦਵਾਂਗੇ ਦੀ।
ਠੀਕ ਹੈ ਜੀ। ਅੱਛਾ ਜੀ।
ਤੇ ਹਫਤਾ ਸੂਣ ਚ ਰਾਜੂ ਖੋਲ ਕੇ ਵਿਖਾ।
ਠੀਕ ਹੈ। ਲਓ ਜੀ, ਰਸ਼ੀਅਨ ਟੈਂਕ ਆ ਗਿਆ ਜੀ, ਰਸ਼ੀਅਨ।
ਤੇ ਇੱਕ ਇੱਕ ਥਣ ਦੇ ਨਾਲ ਸਰੂ ਮਾਸਾ ਹੈਗਾ ਜੇ।
ਅੱਛਾ ਜੀ।
ਠੀਕ ਆ, ਜੇ ਉਹ ਆਪ ਖਿੱਚ ਕੇ ਕੱਢਾਂਗੇ ਤੇ ਨਿਕਲੂਗਾ, ਉਦਾਂ ਕੋਈ ਨਹੀਂ ਜੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਦਾਂ ਮੰਨ ਲਓ ਜਿਸ ਤਰ੍ਹਾਂ ਮਰਜ਼ੀ ਚੋ ਮੰਨ ਲਓ ਚਾਰੇ ਤਰ੍ਹਾਂ, ਠੀਕ ਆ, ਉਹ ਸਾਡਾ ਦੱਸਣ ਦਾ ਫਰਜ਼ ਆ।
ਠੀਕ ਹੈ, ਠੀਕ ਹੈ। ਠੀਕ ਹੈ। ਸੂਆ?
ਸੂਆ ਭਾਜੀ ਯਾਰ ਕੀ ਤੀਸਰੇ ਸੁਣੀ ਆ।
ਠੀਕ ਹੈ, ਠੀਕ ਹੈ। ਲਓ ਜੀ,
ਵੇਖੋ ਮੈਂ ਵੇਖੋ ਵੀ ਬਲੈਰੋ ਗੱਡੀ ਕੋਈ ਲਿਆਵੇ ਤੇ ਫੇਰ ਜਾਏਗੀ, ਤੇ ਥੱਬਾ ਲਾਈ ਫਿਰਨ ਡਈ ਜੇ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਕੱਦ ਕਾਠ ਜਿਹੜਾ ਬਹੁਤ ਹੀ ਇਹਦਾ ਚੰਗਾ ਆ ਗਿਆ, ਐਨ ਰਸ਼ੀਅਨ ਟੈਂਕ।
ਜੱਗੇ ਵੀਰ ਐਂ ਸੁਣੋ, ਮੈਂ ਤਾਂ ਪਾਉਣ ਨਹੀਂ ਡਿਆ, ਤੁਸੀਂ ਕਿਹਾ ਪਾਉਣੀ ਆ, ਮੈਂ ਸਵਾ ਕੇ ਪਾਉਣੀ।
ਹਾਂਜੀ, ਚਲੋ ਜਾਣ ਦਈਏ, ਕੋਈ ਨਹੀਂ।
ਬਾਕੀ ਮੈਂ 'ਚ ਕੋਈ ਕਮੀ ਹੋਏ ਆਪਾਂ ਦੇਣਦਾਰ ਆ।
ਅੱਛਾ ਜੀ। ਠੀਕ ਹੈ ਜੀ।
ਠੀਕ ਆ ਵੀਰ, ਸੋਲਾਂ ਕਿਲੋ ਦੀ ਗਰੰਟਡ ਆ ਮੈਂ
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਐਚ ਐਫ ਗਾਵਾਂ ਨੂੰ ਕੱਟੂਗੀ ਜਦ ਜਿੱਦਣ ਫੁੱਲ ਤਿਆਰ ਹੋ ਗਈ।
ਬਿਲਕੁਲ।
ਹਫਤਾ ਲੈ ਜੂਗਾ ਜੇ?
ਹਾਂ, ਹਫਤਾ ਭਾਜੀ ਲੈ ਜਾਣਾ ਨੇ।
ਲਓ ਜੀ, ਜੈਡ ਬਲੈਕ ਚੰਗੇ ਖਾਨਦਾਨ ਦੀ ਆ ਗਈ ਜੇ, ਸਾਂਭੀ ਚੰਗੀ ਆ ਭਰਾ ਨੇ।
ਆ ਮਗਰਲੇ ਥਾਨਾ ਮਾੜਾ ਜਿਹਾ ਸਰੂਗਾ, ਉਹ ਵੀ ਜੇ ਆਪਾਂ ਮੰਨ ਲਓ ਵੀ ਖਿੱਚ ਖਿੱਚ ਕੇ ਕੱਢਾਂਗੇ ਤੇ ਕਦੀ ਧਾਰ ਆਊਗੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਆ।
ਹਾਂ, ਕਿਉਂਕਿ ਦੱਸਣ ਦਾ ਸਾਡਾ ਫਰਜ਼ ਆ।
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ।
ਸ਼ਹੀਦੀ ਦਿਹਾੜੇ ਚੱਲਣ ਦੇ, ਝੂਠ ਬੋਲ ਕੇ ਨਹੀਂ ਮਾਲ ਦੇਣਾ।
ਬਾਕ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ।
ਨਹੀਂ, ਸਿਆਣੀ ਗੱਲ ਭਾਜੀ।
ਹਾਂ, ਬਾਕੀ ਅੱਠ ਨੌ ਮਹੀਨੇ ਝੂਠ ਮਾਰ ਚ ਹੁੰਦੇ ਆ।
ਅੱਛਾ ਜੀ।
ਠੀਕ ਹੈ ਕਿ ਨਹੀਂ?
ਨਹੀਂ, ਬਿਲਕੁਲ ਬਿਲਕੁਲ, ਚਲੋ ਮਾਰਨਾ ਨਹੀਂ ਚਾਹੀਦਾ ਵੀਰ ਜੀ।
ਮੇਰੀ ਸਾਰੇ ਵੀਰ ਮੇਰੀ ਸਾਰੇ ਵੀਰਾਂ ਦੇ ਅੱਗੇ ਬੇਨਤੀ ਹੈ ਵੀ ਆਹ ਅੱਠ ਦਸ ਦਿਨ ਹੁਣ ਮੇਰੇ ਵੀਰ ਕਿਸੇ ਨਾਲ ਧੋਖਾ ਨਾ ਕਰਿਓ।
ਠੀਕ ਹੈ, ਠੀਕ ਹੈ। ਨਹੀਂ ਚਲੋ, ਬਿਲਕੁਲ ਬਿਲਕੁਲ ਜੀ, ਬਹੁਤ ਆਪਣੀ ਕਰਕੇ ਕੁਰਬਾਨੀ ਦਿੱਤੀ ਉਹਨਾਂ ਨੇ।
ਠੀਕ ਹੈ ਕਿ ਗਲਤ ਆ? ਹਾਂਜੀ, ਬਿਲਕੁਲ ਬਿਲਕੁਲ।
ਨਿੱਕੇ ਨਿੱਕੇ ਬੱਚੇ ਨਹੀਂ ਡੋਲੇ ਹਨਾ।
ਹਾਂ, ਨਹੀਂ ਨਹੀਂ, ਬਿਲਕੁਲ ਭਾਜੀ, ਉਹ ਤੇ ਅਸੀਂ ਭਰਾ ਹੀ ਨਹੀਂ ਸਕਦੇ ਅਸੀਂ ਤੇ ਮੰਨ ਲਓ ਦੋ ਚਾਰ ਹਜ਼ਾਰ ਪਿੱਛੇ ਡੋਲ ਜਾਈਦਾ, ਸਹੀ ਕਿ ਨਹੀਂ?
ਤੇ ਚਲੋ ਆਪਾਂ ਵੀ ਨਹੀਂ ਕਰਨਾ ਕਿਸੇ ਨਾਲ ਮਾੜੀ ਚੰਗੀ। ਨਹੀਂ ਜੀ ਨਹੀਂ, ਡੋਲ ਜਾਈਦਾ ਡੋਲ ਜਾਈਦਾ, ਸਹੀ ਗੱਲ ਹੈ ਜੀ। ਤੇ ਬਾਕੀ ਚਲੋ ਜਦੋਂ ਉਹਨਾਂ ਦੀ ਗੱਲ ਸੁਣ ਕੇ ਐਨ ਲੂਈ ਕੰਡੇ ਹੋ ਜਾਂਦੇ ਆ ਸਰੀਰ, ਬੜੀ ਤਕੜੀ ਗੱਲ ਆ।
ਮੰਨ ਲਓ ਨਹੀਂ ਗੰਡੇ ਹੋ ਜਾਂਦੇ ਹੈਗੇ। ਤੇ ਭਾਜੀ ਇਹ ਮੈਂ ਤਾਂ ਭਾਵੇਂ ਇੱਕ ਵੀ ਮੈਂ ਹੈਗੀ ਡੇਢ ਦੀ, ਸਵਾ ਦੀ ਤਾਂ ਹੈਗੀ ਨਾ, ਜਿਹਨੂੰ ਮਰਜ਼ੀ ਦੇ ਦਈਏ ਸੋਲਾਂ ਕਿਲੋ ਵਾਲੀ।
ਹਾਂਜੀ, ਅੱਛਾ ਜੀ,
ਇਹ ਵੀ ਹਾਂ ਨਾ ਇੱਕ ਲੱਖ ਰੁਪਈਏ ਦੀ ਆਪਾਂ ਮੈਂ ਦੇਣੀ ਜੀ।
ਠੀਕ ਹੈ ਜੀ। ਲੱਖੋਂ ਕਰ ਦਈਏ ਦੋ ਹਜ਼ਾਰ ਅੰਦਰ।
ਜੱਗੇ ਵੀਰ, ਮੈਂ ਬਹੁਤੀ ਸਿਰੇ।
ਨਹੀਂ, ਚੰਗੀ ਚੰਗੀ ਝੋਟੀ 'ਚ ਕੋਈ ਸ਼ੱਕ ਨਹੀਂ।
ਚੱਲ ਜੱਗੇ ਵੀਰ ਨੇ ਕਿਹਾ ਤੇ ਅਠਾਨਵੇਂ ਦੀ ਦੇ ਦਾਂਗੇ, ਪਰ ਮੈਂ ਜਿਹਨੂੰ ਮੈਂ ਕਹਿੰਦੇ ਆ।
ਠੀਕ ਹੈ। ਲਓ ਜੀ, ਅਠਾਨਵੇਂ ਹਜ਼ਾਰ ਦੀ ਬਾਹਰੋਂ ਨਹੀਂ ਜੇ ਮਿਲਣੀ ਕਿਤਿਓਂ, ਇਹ ਮਿਲਣੀ ਜੇ ਆ ਕੇ ਆਪਣੇ ਬਗੀਚ ਸਿੰਘ ਵੀਰ ਹੋਣਾ ਦੇ ਕੋਲੋਂ ਹੀ ਮਿਲਣੀਆਂ ਇਹੋ ਜਿਹੇ ਮਾਲ।
ਵੇਖ ਜੱਗੇ ਵੀਰ ਪੀਸ। ਹਾਂ ਰਾਜੂ ਵੀਰ ਜੀ, ਆਹ ਪਰਸੋਂ ਦੀ ਸੂਈ ਜੇ, ਮਗਰ ਨੀਲੀ ਦੀ ਕੱਟੀ ਜੇ। ਹਾਂ ਜੇ ਕੱਟੀ ਹਾਂ, ਬਾਅਦ ਚ ਵਿਖਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ। ਇਹ ਆ ਗਿਆ ਜੀ ਪੰਜਵੇਂ ਨੰਬਰ ਤੇ ਨਾ, ਛੇਵੇਂ ਤੇ ਨਾ ਇਹ।
ਤੇ ਅੱਠ ਕਿਲੋ ਬੋਲਾ ਜੇ। ਹਾਂ ਹਾਂਜੀ, ਇਹ ਪਿਓਰ ਨੀਲੀ ਰਾਵੀ ਤੇ ਮੁੱਲ ਇਹਦਾ ਵੀ ਮੁਫਤੀ।
ਠੀਕ ਹੈ, ਠੀਕ ਹੈ। ਲਓ ਜੀ, ਛੇਵੇਂ ਨੰਬਰ ਤੇ ਨੀਲੀ ਰਾਵੀ ਫੇਰ ਆ ਗਈ ਜੇ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਰੇਟ ਇਹਦਾ ਵੀ ਬਿਲਕੁਲ ਜਾਇਜ਼ ਆ।
ਜੇ ਕੋਈ ਦੰਦ ਵੀ ਹਿਲਦਾ ਹੋਵੇ ਤੇ ਗਰੰਟੀ ਆਪਣੀ।
ਠੀਕ ਹੈ, ਸੂਆ।
ਸੂਆ ਭਾਜੀ ਤੀਜਾ ਲਾ ਲੇ, ਕੋਈ ਚੌਥਾ ਇਹਦਾ ਵੀ ਲਾ ਲੇ।
ਠੀਕ ਹੈ, ਠੀਕ ਹੈ, ਠੀਕ ਆ।
ਤੇ ਇਹ ਆਈ ਜੇ ਗਿਆਰਾਂ ਵਜੇ ਚੋ ਕੇ ਸਵੇਰੇ, ਪੂਰੇ ਗਿਆਰਾਂ ਵਜੇ ਸਵੇਰੇ ਚਵਾਈ ਕਰਕੇ ਫੇਰ ਲਿਆਂਦੀ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੁਸੀਂ ਆਪਣੀ ਸਮਝ ਨਾਲ ਲਾ ਸਕਦੇ ਜੇ।
ਆ ਜੇ ਨੀਲੀ ਰਾਵੀ ਦੀ ਕੱਟੀ
ਤੇ ਪਿੱਛੇ ਫੀਮੇਲ ਕਾਫ ਜੇ, ਆਹ ਵਾਲਾ ਬਿਲਕੁਲ ਤਾਜ਼ਾ ਵਾ ਜੇ।
ਲੱਗੇ ਵੀਰ ਵੇਖ, ਇਹ ਕੋਈ ਉਸ ਹਿਸਾਬ ਦਾ ਗਿਆਰਾਂ ਵਜੇ ਚੋ ਕੇ ਫੇਰ ਆਈ ਜੇ।
ਅੱਛਾ ਜੀ, ਠੀਕ ਆ, ਠੀਕ ਆ।
ਤੇ ਮੈਂ ਦਾ ਕੱਦ ਵਜਨ ਵੇਖੋ,
ਲਓ ਜੀ, ਕੱਦ ਕੁੱਦ ਚਲੋ ਚੰਗਾ ਆ ਗਿਆ ਕਰਮ ਵਾਲੀ ਦਾ। ਸੂਆ ਬਾਈ ਕਹਿੰਦਾ ਕਿ ਆਪਣੀ ਸਮਝ ਨਾਲ ਹੀ ਕੋਈ ਲਾ ਲੇ, ਕੋਈ ਦੂਜਾ ਤੀਜਾ ਲਾ ਲੇ।
ਕੋਈ ਤੀਜਾ ਲਾ ਲੇ ਚੌਥਾ, ਕੋਈ ਦੰਦ ਹਿਲਦਾ ਵੀ ਨਹੀਂ ਹੋਊਗਾ।
ਠੀਕ ਆ, ਠੀਕ ਆ। ਤੇ ਇਹ ਕੋ ਕਿੰਨਾ ਜੀ ਦੁੱਧ?
ਇਹਦੇ ਕੋਲ ਭਾਜੀ ਬੋਲਾ ਹੀ ਨੌਂ ਕਿਲੋ ਦੀ ਅੱਠ ਦੀ ਗਰੰਟੀ ਆਪਣੀ।
ਠੀਕ ਆ। ਲਓ ਜੀ, ਅੱਠ ਲੀਟਰ ਦੀ ਗਰੰਟੀ ਜੇ, ਬੌਲਾ ਹੀ ਬੌਲਾ ਜੇ ਇਹਦੇ ਕੋਲ ਤਿਆਰ। ਤੇ ਪਿੱਛੇ ਵੀ ਤੁਹਾਨੂੰ ਡਬਲ ਫਾਇਦਾ, ਫੀਮੇਲ ਕਾਫ ਜੇ,
ਬਾਕੀ ਕੱਦ ਵਜਨ ਵੇਖੋ ਕਿੰਨਾ ਜਿਹਦਾ।
ਕੋਈ ਸ਼ੱਕ ਨਹੀਂ ਜੀ।
ਹਾਂਜੀ
ਬਾਕੀ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ, ਇਹ ਜੱਗੇ ਵੀਰ ਗੱਡੀ ਸਾਫ਼ ਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਵੇਖ ਸਕਦੇ ਥੋੜਾ ਜਿਹਾ, ਚਲੋ ਹਨੇਰਾ ਜ਼ਰੂਰ ਹੋ ਗਿਆ ਵਾ।
ਤੇ ਕੋਈ ਨਹੀਂ, ਵੇਖੋ ਭਾਜੀ,
ਬਾਕੀ ਚੱਡੇ ਦੀਆਂ ਸਫਾਈਆਂ ਸਫਾਈਆਂ ਕਾਫੀ ਆ ਗਈਆਂ, ਥਣ ਵੀ ਕੱਲਾ ਕੱਲਾ ਲੱਗਾ ਕਰਮ ਵਾਲੀ ਨੂੰ। ਇਹਦਾ ਕਿੰਨਾ ਕੁ ਫਿਰ ਮੁੱਲ ਭਾਜੀ?
ਠੀਕ ਆ। ਇਹਦਾ ਮੁੱਲ ਭਾਜੀ ਪਾ ਦਈਏ ਪਝੱਤਰ,
ਨਹੀਂ ਕਰ ਦਈਏ ਫਿਰ ਇਹਦਾ ਆਫਰ ਲਾ ਦਈਏ ਤੇ?
ਆਪ ਹੀ ਲਾਓ ਫਿਰ, ਤਿੰਨੇ ਲਾਓ ਜਾਂ
ਨਹੀਂ, ਦੱਸ ਦਿਓ ਤੁਸੀਂ, ਅਸੀਂ ਕਿਤੇ ਜ਼ਿਆਦਾ ਲਾ ਬਈਏ।
ਕੋਈ ਨਹੀਂ, ਲੱਗ ਜੂ ਤੇ ਫਿਰ ਕੀ ਆ।
ਦੱਸੋ ਭਾਜੀ।
ਦੱਸੋ ਡਾਕਟਰ ਸਾਹਿਬ।
ਕਿੰਨੇ ਕਹੇ ਜੇ?
ਮੈਂ ਪਝੱਤਰ,
ਪਝੱਤਰ,
ਮੈਂ ਪੰਜ ਛਡਾ ਦੇਣਾ।
ਅੱਛਾ ਸੱਤਰ,
ਸੱਤਰ,
ਹਾਂਜੀ।
ਚਲੋ ਇਹ ਵੀ ਤੁਸੀਂ ਵਧੀਆ ਹੀ ਕੀਤਾ। ਦੱਸੋ ਜੱਗੇ ਵੀਰ ਤੁਸੀਂ ਹੁਣ
ਪੰਜ ਫਿਰ ਮੈਂ ਛੱਡ ਦੇਣਾ ਤੇ।
ਤੁਹਾਡਾ ਬੇੜਾ ਤੇਰੇ ਤੋਂ
ਆਹੋ, ਤੁਸੀਂ ਕਿਹਾ ਆਪਣੀ ਮਰਜ਼ੀ ਨਾਲ ਕਰ ਦਿਓ।
ਪੈਂਹਠ ਹਜ਼ਾਰ ਦੀ ਅਮਰੀਕ ਸਿਆ।
ਹਾਂਜੀ,
ਹਾਂ
ਛੱਡ ਦੇ ਫਿਰ ਤੂੰ ਹੀ ਪੰਜ।
ਪੰਜ ਹੀ ਵੀਰ ਤੂੰ ਛੱਡ, ਪੰਜ ਹੀ ਕਹਿੰਦਾ ਮੈਂ ਵੀ।
ਕੀ ਮਾਰਨੀ ਮੇਰੇ ਗੁਰੂ ਮਾਰਨਾ ਜੇ ਮੈਨੂੰ ਭਾਈ ਨੂੰ ਮੇਰਾ
ਸਭ ਹਿਸਾਬ ਹੀ ਲਾ ਲਈਏ ਨਾ, ਪੰਜ ਪੰਜ ਕਰਕੇ ਰਹਿ ਗਈ ਆਪਣੀ।
ਸੱਠ ਦੇ।
ਸੱਠ ਹਜ਼ਾਰ ਦੀ ਮੈਂ ਤਾਜੀ ਕਿੰਨੇ ਜੱਗੇ ਵੀਰ ਦੇਣੀ ਹੈ?
ਨਹੀਂ ਦੇਣੀ, ਇਹ ਤੇ ਗੱਲ ਸਹੀ
ਚੱਲ ਕੋਈ ਨਹੀਂ, ਜੇ ਮੇਰੇ ਭਰਾਵਾਂ ਕਹਿਤਾ ਤੇ ਦੇਤੀ।
ਦੇਤੀ।
ਆਪਾਂ ਨਹੀਂ ਇਹੋ ਜਿਹੇ ਹੈਗੇ, ਜਿਹੜੀ ਗੱਲ ਕਹਿਤੀ ਆ ਤੁਸੀਂ ਤੁਹਾਨੂੰ ਤਾਂ ਹੀ ਕਹਿ ਕਹਿ ਦੋ। ਪਰ ਵੀਰ ਜੇ ਮੈਨੂੰ ਇੱਕ ਦੱਸ, ਚਲੋ ਤੁਸੀਂ ਮੈਂ ਦੇ ਕੋਲ ਜੇ ਸੱਠ ਹਜ਼ਾਰ ਦੀ ਕੋਈ ਤੋਕੜ ਵੀ ਨਹੀਂ ਮੈਂ ਦਿੰਦਾ।
ਠੀਕ ਆ, ਨਹੀਂ ਦਿੰਦਾ ਜੀ, ਨਹੀਂ ਦਿੰਦਾ। ਲਓ ਬਾਈ ਜੀ, ਸੱਠ ਹਜ਼ਾਰ ਦੀ ਸੱਜਰ ਸੂਈ ਮਿਲ ਗਈ, ਪਿੱਛੇ ਵੀ ਕੱਟੀ ਆ ਗਈ, ਡਬਲ ਫਾਇਦਾ ਵਾ।
ਹੈਂ, ਬਸ ਬਸ ਡਬਲ ਫਾਇਦਾ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਆਪਾਂ ਨਿੱਕੇ ਨਿੱਕੇ ਰੇਟਾਂ ਦੇ ਪਸ਼ੂ ਲੈ ਕੇ ਆਉਂਦੇ ਆਪਾਂ ਹਰ ਰੋਜ਼।
ਹਾਂ, ਉਹ ਬੱਚੇ ਸਾਰੇ ਵਿਖਾ ਦਿਓ ਤਾਜ਼ੇ ਜੇ।
ਆਪਾਂ ਪਸ਼ੂ ਛੋਟੇ ਛੋਟੇ ਰੇਟਾਂ ਦੇ ਹੁੰਦੇ ਆ ਤੇ ਜਾਇਜ਼ ਮੁੱਲ ਹੁੰਦੇ ਆ ਬਿਲਕੁਲ, ਪਸ਼ੂ ਵੀ ਚੰਗੇ ਹੁੰਦੇ ਆ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ। ਬਾਕੀ ਆਪਾਂ ਜਵਾਕ ਇੱਕ ਨਾ ਫਿਰ ਦਿਖਾ ਦਿੰਨੇ।
ਜਵਾਕ ਸਾਰੇ ਵਿਖਾ ਦਵਾ।
ਆ ਇਹਦਾ ਜੀ।
ਠੀਕ ਹੈ ਜੀ। ਆਹ ਲਓ, ਜਿਹੜੀ ਹੁਣ ਆਪਾਂ ਦਿਖਾਈ ਉਹਦੇ ਆਹਦਾ ਆ ਗਿਆ ਜੀ ਆ। ਤੇ
ਹਾਂ, ਇਹਦਾ ਜੀ।
ਆ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਕੱਟੀ।
ਲਓ, ਜਿਹੜੀ ਪਹਿਲੇ ਨੰਬਰ ਤੇ ਆਪਾਂ ਦਿਖਾਈ ਉਹ ਆਹ ਜੇ ਕਾਲੀ ਕੱਟੀ ਆ ਗਈ, ਤਾਜੇ ਬੱਚੇ ਆ।
ਤਾਜੇ ਆ। ਆ ਉਹਦਾ ਜੀ, ਆਈਦਾ ਜੀ।
ਆਹ ਉਹਦਾ।
ਠੀਕ ਆ। ਲਓ ਜੀ, ਆਹ ਵੀ ਨੀਲੀ ਰਾਵੀ ਦਾ ਜਿਹੜੀ ਤੀਜੇ ਨੰਬਰ ਤੇ ਦਿਖਾਈ ਆਪਾਂ।
ਤੇ ਹਾਂ, ਆਈਦਾ ਜੀ ਝੋਟੀ ਦਾ।
ਠੀਕ ਹੈ ਜੀ। ਆਹ ਵਾਲਾ ਜਿਹੜੀ ਆਪਾਂ ਦਿਖਾਈ ਤੁਹਾਨੂੰ ਆਪਾਂ ਚੌਥੇ ਨੰਬਰ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਜੀ, ਬ- ਬੱਚੇ ਬਿਲਕੁਲ ਤਾਜ਼ੇ ਆ। ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।